ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸੋ ਲੱਗੇ ਆ ਜੀ ਸ਼ਗਨ ਦਾ ਕੰਮ ਕਰਨ ਸ਼ੁਰੂ। ਟੱਬਰ ਦੇ ਵਿੱਚ ਹਾਲ ਤਿਆਰ ਹੋਣ ਨੂੰ ਬਾਕੀ ਸੀ, ਬਾਕੀ ਕੰਮ ਹੈਗਾ ਜਿਹੜਾ ਨਿਬੇੜਤਾ ਆਪਾਂ ਨੇ। ਸਬਜ਼ੀ ਪਾਣੀ ਦਾ ਓਕੇ ਹੋਇਆ ਵਾ ਸਾਰਾ। ਤੇ ਸਾਡੇ ਪ੍ਰਾਹੁਣੇ ਨੇ ਆਉਣਾ, ਸਾਢੇ ਨੌ ਦਾ ਟਾਈਮ ਸੀਗਾ, ਨੌ ਵੱਜ ਕੇ ਦਸ ਮਿੰਟ ਹੋ ਗਏ ਹੋਏ ਆ। ਜਿਹੜੇ ਪਿੰਡ ਦੇ ਪਿੰਡ ਵਾਸੀ ਸੱਦੇ ਹੋਏ ਆ ਵੀ ਸਾਢੇ ਕੁ ਨੌ ਵਜੇ ਭਾਈ ਆ ਜਿਓ। ਅੱਧੇ ਘੰਟੇ ਦੇ ਵਿੱਚ ਅਸੀਂ ਇਹ ਕੰਮ ਤਕਰੀਬਨ ਕੰਪਲੀਟ ਕਰੇ ਦੇਣਾ ਹੌਲੀ ਹੌਲੀ ਕਰਕੇ। ਤੇ ਆ ਇੱਕ ਪ੍ਰਾਹੁਣਾ ਸਾਡਾ ਪਹੁੰਚ ਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਠੀਕ ਹੈ, ਮਾਤਾ ਸਾਡੀ, ਮਾਤਾ ਕਿਆ ਲੱਗੀ ਵੀ ਕਰਨਾ?
ਐਨ ਵਧੀਆ ਜੀ। ਉਹ ਕੜਾਹ ਵਾਸਤੇ ਤਿਆਰੀਆਂ ਹੋ ਰਹੀਆਂ।
ਅੱਛਾ, ਕੜਾਹ ਵਾਸਤੇ ਹਲ ਕੜਾਹ ਤਿਆਰ ਕਰਨਾ ਹਲ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਵਿੱਕੀ ਵੀ ਰੈਡੀ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਮ ਬਹੁਤ ਮਤਲਬ ਖੁਸ਼ੀ ਅੱਜ ਮਨ ਨੂੰ, ਅਹ ਜਿਹੜੇ ਪ੍ਰੋਗਰਾਮ ਛੋਟੇ ਛੋਟੇ ਜਿਹੇ ਹੁੰਦੇ ਆ ਤੇ ਸਿਆਣਿਆਂ ਨੇ ਸਾਡਿਆਂ ਨੇ ਉਲੀਕੇ ਹੋਏ ਆ, ਆਹ ਸਹਿਜ ਚਿੱਠੀ ਭੇਜਣੀ, ਹੋਰ ਜਿਹੜੇ ਵੀ ਚੱਲਣੇ ਆ ਅੱਗੇ ਅੱਗੇ, ਉਹ ਤੁਸੀਂ ਅੱਜ ਵੀਡੀਓ ਦੇ ਵਿੱਚ ਪੂਰਾ ਵਾਚ ਕਰਨੇ ਆ।
ਹਾਂ
ਤੇ ਹੁਣ ਮੈਂ ਅਹ ਅਸੀਂ ਤਾਂ ਦੋ ਜਣੇ ਰੇਡੀਓ, ਇਹਨਾਂ ਦਾ ਕੰਮ ਉਲਝਿਆ ਹੋਇਆ ਥੋੜ੍ਹਾ ਜਿਹਾ, ਵਿੱਚੇ ਭਾਬੀ ਜੀ, ਵਿੱਚੇ ਸੰਦੀਪ, ਚੱਲ ਜੈਸਮੀਨ ਵੀ ਰੈਡੀ ਹੋ ਗਈ ਹੁਣ ਤਾਂ।
ਹੂੰ ਹੂੰ
ਅੱਜ ਦੇ ਬਾਅਦ ਉਹਦੇ ਕੰਮ ਜਿਹੜੇ ਥੋੜ੍ਹੇ ਬਹੁਤ ਕਰਦੀ ਤੇ ਉਹ ਬੰਦ ਆ। ਹੈਂ, ਨਹੀਂ ਨਹੀਂ ਜਿਹੜੇ ਘਰੇਲੂ ਕੰਮ ਸੀ, ਜਿਹੜੇ ਹੋਰਾਂ ਨੇ ਆਪਣੇ ਕਰਨੇ ਉਹਨਾਂ ਨੇ ਕਰੀ ਹੋ ਜਾਣੇ ਆ।
ਨਾ ਨਾ ਕਰਨੇ ਤਾਂ ਪੈਣੇ ਜਿਹੜੇ ਮਾੜੇ ਮੋਟੇ ਚੱਲਣਾ। ਹਾਂ ਹਾਂ
ਤੇ ਬਾਕੀ ਅੰਦਰ ਲੱਗੀ ਵੀ ਉਹ ਸੂਟ ਸਾਟ ਜਿਹੇ ਜਿਹੜੇ ਭੇਜਣੇ ਆ, ਉਹ ਭਾਬੀ ਨੂੰ ਦਿਖਾਉਣ, ਬੜੀ ਭਾਬੀ ਹੈ ਵੀ ਰਵੀ ਵਾਲੀ ਘਰ ਵਾਲੀ।
ਅੱਛਾ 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 ਹਾਂ
ਹਾਂ, ਉਹ ਮਤਲਬ ਸਾਰੀਆਂ ਸੈਟਿੰਗਾਂ ਦੀਆਂ ਵਿੱਚ ਉਲਝੀ ਪਈਆਂ, ਹਜੇ ਤਾਂ ਨੱਠ ਭੱਜ ਜੀ ਪਈ ਵੀ ਹੈ। ਤੇ ਹਾਂਜੀ
ਹਾਂਜੀ,
ਜੇ ਕੋਈ ਬੜੇ ਕੰਬਲ ਦਾ ਹੈਗਾ, ਬੜੇ ਕੰਬਲ ਦਾ ਆਹ ਕੰਬਲ ਦਾ ਹੀ ਕਵਰ, ਕਵਰੇ ਕੰਬਲ ਦਾ ਇਹ।
ਸੁੱਪੀ
ਅੰਗੇ
ਚੱਲ ਪੁੱਤ ਉੱਠੋ ਇੱਧਰ,
ਚੱਲ ਚੱਲੀਏ, ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ
ਸੱਚੀ ਹੋ?
ਭੱਜ ਨੱਠ ਪਈ ਵੀ ਹੈ ਜੀ ਬਹੁਤ,
ਵੀ ਤੁਸੀਂ ਵੀ ਤਿਆਰ।
ਅੱਛਾ, ਭੱਜ ਨਾ ਭਾਜੀ।
ਤਿਆਰ ਹੋਣੇ ਨੂੰ ਟਾਈਮ ਹੁੰਦਾ ਸਾਡੇ।
ਅੱਛਾ, ਆਹ ਤੂੰ ਵੀ ਹਾਲ ਸਮਾਨ ਜਿਹਾ ਜਿਹੜਾ ਉਹ ਕਰਨ ਲੱਗੇ ਨੇ।
ਅੱਛਾ ਉਹ ਦੱਸ, ਹੈਲੋ,
ਇਹ ਜਿਹੜਾ ਨਾਲ ਚਿੱਠੀ ਦੇ ਦੇਣਾ।
ਅੱਛਾ, ਬੁਲਾਓ, ਸਤਿ ਸ਼੍ਰੀ ਅਕਾਲ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਿੱਠੀ ਦੇ
ਹਾਂ,
ਨੱਠ ਭੱਜ ਪਈ ਵੀ ਹੈ, ਤੁਹਾਨੂੰ ਪਤਾ ਹੈ।
ਉਹ ਤਾਂ ਪਈ ਹੋਈ ਆ ਫਿਰ।
ਇਹਦਾ ਹੁਣ ਇੱਕ ਨਹੀਂ ਹੁੰਦਾ ਇਹ ਇੱਕ ਜਿ- ਜਿੱਦਣ ਪ੍ਰੋਗਰਾਮ ਹੁੰਦਾ ਉਦੋਂ ਆਪਾਂ ਨੂੰ ਬਾਅਦ ਚ ਸਮਾਨ ਪਹਿਲਾਂ ਆਪਾਂ ਸਾਰੇ ਕਰ ਰਾਤ ਰੈਡੀ ਕਰਤਾ ਤਾ ਨਾ, ਹੁਣ ਐ ਲੱਗੀ ਜਾਂਦਾ ਵੀ ਆਹ ਵੀ ਕਮੀ ਆ, ਇੱਥੇ ਵੀ ਕਮੀ ਆ, ਉੱਥੇ ਵੀ ਕਮੀ ਆ, ਉਹ ਉਹ ਗੱਟਾਂ ਖੋਲ।
ਹੂੰ ਹੂੰ ਆਪਣੇ ਵਾਸਤੇ ਕੋਈ ਕੱਚ ਨਾ ਰਹਿ ਜਵੇ, ਬਸ ਇੰਨਾ ਕੁ ਹੁੰਦਾ ਹੈ, ਬਾਅਦ ਚੋਂ ਫਿਰ ਤੁਹਾਨੂੰ ਪਤਾ ਹੀ ਆ, ਮਾੜਾ ਮੋਟਾ ਤਾਂ ਹੋ ਹੀ ਜਾਂਦਾ।
ਹਾਂ ਬਸ ਹੁਣ ਮੇਰੀ ਇੱਕ ਮਿੰਟ,
ਉਹ ਉਹ ਦੱਸੋ ਮੈਨੂੰ, ਜਿਹੜੇ ਥਾਲ ਥੂਲ ਜਿਹਾ ਤਿਆਰ ਕਰਦੇ ਹੁੰਦੇ ਆ ਵਿੱਚ ਤੁਹਾਡੇ
ਚਿੱਠੀ ਦਾ
ਥਾਲ ਤਿਆਰ ਕਰਨਾ, ਠੀਕ
ਹਾਂ, ਉਹ ਵੀ ਕਰਨਾ।
ਲਿਖਣੇ ਦਾ,
ਹੈ ਦੀਦੀ? ਮੈਂ ਨਾ ਉਰੇ ਰੱਖੀ ਹੋਈ ਸੀ ਚਿੱਠੀ,
ਆਹ ਉਹਦੇ ਪਈ ਹੋਈ।
ਜਿਹੜਾ ਚਿੱਠੀ ਦਾ ਪੈਨ ਹੋ ਗਿਆ, ਚਿੱਠੀ ਹੋ ਗਈ,
ਚਿੱਠੀ ਦਾ ਸਾਰਾ ਕੁਛ। ਹਾਂ
ਸਾਰਾ ਕੁਝ ਮੇਰਾ ਪਾਇਆ ਪਿਆ, ਠੀਕ ਹੈ?
ਤੁਹਾਡੇ ਕੋਲ ਉਹ ਹੈਗਾ ਬਟੂਆ? ਹੈਗਾ ਬਟੂਆ ਹੈਗਾ ਤੁਹਾਡੇ ਕੋਲ?
ਹਾਂ,
ਤੁਸੀਂ ਇਹਦੇ ਨਾਲ ਦੁੱਖ ਨਹੀਂ
ਇਹ ਪੈਸੇ ਲੈਣੇ ਆ ਚੋ।
ਉੱਧਰ ਉੱਧਰ ਗੱਲ ਚੱਲਦੀ ਆ।
ਇਹ 'ਚ ਪੈਸੇ ਲੈਣੇ ਆ ਜੇ ਇਹ 'ਚ ਨਾ ਹੋਣ?
ਹਾਂ,
ਇਹਦੇ ਨਾਲ ਦੁੱਬ ਬੰਨ ਲਿਓ ਜ਼ਰੂਰ, ਖੰਭਣੀ
ਹਾਂ ਪੁੱਤ,
ਅੱਛਾ, ਉਹਦੇ ਵਿੱਚ ਮਠਿਆਈ ਪਾਈ,
ਮੈਂ ਵਿੱਚ ਰੱਖੀ ਹੋਈ। ਪਾਉਣੇ ਆ ਇਹਦੇ ਵਿੱਚ ਆਪਾਂ ਨੇ।
ਮਠਿਆਈ
ਤੇ ਲਿਆ ਹੁਣ ਮਠਿਆਈ ਦੀ।
ਮਠਿਆਈ ਪਾਉਣੀ ਹੈ।
ਹੁਣ ਜਾਣਾ ਪੈਣਾ ਲੈਣ ਵਾਸਤੇ ਇੱਕ ਬੰਦੇ ਨੂੰ ਮਿਕਸ ਜੀ।
ਹਾਂ ਹਾਂ, ਆਹ ਫੋਟੋ ਲਾਤੀ ਵਿੱਚ।
ਅੱਛਾ ਗੁੱਡ,
ਹਾਂ,
ਦੀਦੀ ਦੇਖ ਕੀ ਨਹੀਂ ਦਾ।
ਠੀਕ ਹੈ ਠੀਕ ਹੈ, ਵਧੀਆ ਹੋ ਗਿਆ। ਆਵਾਜ਼ ਆਉਂਦੀ ਵਿੱਚ ਹੋਰ ਦੂਸਰੀ ਹਨਾ।
ਇਹਦਾ ਕੋਈ ਚੱਕਰ ਨਹੀਂ, ਕਾਪੀਰਾਈਟ ਚ ਆਉਂਦਾ ਨਹੀਂ ਹੈਗਾ ਇਹ।
ਓਕੇ ਚਲੋ ਫਿਰ ਤਾਂ ਠੀਕ ਹੈ ਗੱਲ।
ਆ ਆ ਮਾਰਕਰ
ਅੱਛਾ ਮਾਰਕਰ ਦਾ ਵਿੱਚ ਪਿਆ ਨਾ,
ਤੇ ਵਿੱਚ ਰੱਖ ਦੇ ਦੇ।
ਇਹ ਸੰਦੀਪ ਇੱਕ ਰੁਪਈਆ ਦੇ ਦੇ ਯਾਰ।
ਤੇ ਡਿਊਟੀ ਲਾਉਣੀ ਪੈਣੀ ਹੈ ਮਾੜੀ ਜਿਹੀ ਇੱਕ।
ਤੇ ਉਹ ਨਾ ਮੇਰੇ ਹਿਸਾਬ ਨਾਲ ਜੇ ਮਠਿਆ ਪਾਓ ਬਦਾਮ ਕਾਜੂ ਦੇ।
ਮੈਂ ਐਂ ਕਰਦਾ, ਮੈਂ
ਬਦਾਮ ਕਾਜੂ ਪਏ ਉਹੀ ਪਾ ਦਿੰਦੇ ਆ ਕਿ ਮਿੱਠਾ ਪਾਉਂਦੇ ਹੁੰਦੇ ਆ?
ਬਦਾਮ ਕਾਜੂ ਦੇਖੋ, ਬਦਾਮ ਕਾਜੂ ਪਾਉਣਾ ਚੱਲ ਜਾਂਦੇ ਫਿਰ, ਠੀਕ ਹੈ ਪਾ ਦਿਓ।
ਡਰਾਈ ਫਰੂਟ ਵੀ ਚੱਲ ਜਾਂਦੇ ਆ।
ਹਾਂ ਹੈਗੇ
ਹਾਂ
ਮਿੱਠਾ ਚਾ ਮਿੱਠੇ ਦੀ ਗੱਲ ਸੀ,
ਪਏ, ਉਹ ਵੀ ਤਾਂ ਦੇਣੇ ਆ, ਪਰ ਮਿੱਠਾ ਵੀ ਜ਼ਰੂਰੀ ਆ।
ਹਾਂ,
ਮੈਂ ਮਿੱਠਾ ਹੀ ਲੈ ਕੇ ਆਉਂਦਾ ਜਾ ਕੇ, ਇੱਕ ਮਿੰਟ 'ਚ ਲੈ ਕੇ
ਹਾਂ
ਚਲੋ ਠੀਕ ਆ, ਮਿੱਠਾ ਲਿਆਇਓ, ਮੈਂ ਇਹਦੇ ਵਿੱਚ ਰੱਖ ਦਿੰਦੀ ਹਾਂ ਸਮਾਨ ਆ।
ਆਉਂਦਾ।
ਆ ਲਓ
ਪਹਿਲਾਂ ਤੂੰ ਥਾਲ ਤਿਆਰ ਕਰ ਹਲਦੀ ਯਾਰ, ਉਹ ਵਿੱਚ ਚੌਲ, ਚੀਨੀ,
ਹਲਦੀ ਹੋ ਗਈ, ਆ ਗਈ ਜੈਸਮੀਨ, ਬਲਜਿੰਦਰ
ਦੁੱਬ ਦੁੱਬ।
ਦੁੱਬ ਲਿਆ, ਉਹਨੂੰ ਲਿਆ।
ਬਲਜਿੰਦਰ ਆ ਗਈ।
ਆਇਆ ਜੀ, ਦੇਖੋ ਟਾਈਮ ਨਾਲ ਸਾਰਾ ਕੰਮ ਟਾਈਮ ਨਾਲ ਹੀ ਆਉਂਦਾ ਲੋਟ ਜ਼ਿਆਦਾ। ਨੱਠ ਭੱਜੀ ਪੈਂਦੀ ਉਧਰ, ਬੰਦੇ ਸਾਰੇ ਥੱਲੇ ਆ ਗਏ, ਅਸੀਂ ਉੱਪਰ ਉਲਝੇ ਫਿਰਦੇ ਆ।
ਹੂੰ
ਪਾਪਾ ਜੀ ਆਂਦਾ, ਪਾਪਾ ਜੀ ਡਿਊਟੀ ਲੱਗੀ ਹੋਈ ਆ। ਮੈਂ ਸੰਦੀਪ ਲਿਆ ਔਰ ਡੱਬੀ ਜੀ ਚੱਕ ਲਿਆ ਨਾ ਉਹਦੇ ਵਾਲੀ। ਭਾਂਡੇ ਭਾਂਡੇ
ਸਤਿ ਸ਼੍ਰੀ ਅਕਾਲ ਜੀ। ਹਾਂ ਸੁਣੇਗਾ ਕਿ
ਕਿਵੇਂ, ਠੀਕ ਆ? ਚਲ ਠੀਕ ਹੈ ਜੀ।
ਇਹਦੇ ਵਿੱਚ
ਕਰਨ ਸਿਰ ਤੇ ਨੰਗਾ ਹੀ ਫਿਰਦਾ ਹਾਲਾ।
ਮੈਂ ਚੌਲ ਵੀ ਲਿਆ,
ਹਲਦੀ ਰੱਖ ਲਓ।
ਹਲਦੀ ਵੀ ਲਿਆ, ਚੌਲ ਵੀ ਲਿਆ, ਉੱਥੇ ਨੂੰ ਲਿਆ ਉਧਰ ਅੰਦਰ ਸਾਰਾ ਕੁਛ।
ਇਹ ਚੀਜ਼ਾਂ ਦੇਖ ਲੈ ਕਿਆ ਕਿਆ ਪਾਉਣੀਆਂ। ਚੌਲ ਹਲਦੀ ਦੁੱਬ ਜੀ, ਚੌਲ ਹਲਦੀ ਦੁੱਬ।
ਚਮਚਾ ਵੀ ਲਿਆ ਸੰਦੀਪ, ਚੀਨੀ
ਇਹਦੇ ਵਿੱਚ ਕਾਲਾ ਕਾਲਾ ਜਿਹਾ ਕਿਆ ਲੱਗਦਾ ਕਿ ਉਹੀ ਆ? ਉਹੀ ਆ।
ਨਹੀਂ, ਉਹ ਥਾਲ ਹੋਰ ਲੈਣਾ ਪੈਣਾ ਥੋੜਾ ਜਿਹਾ, ਥਾਲ ਚੇਂਜ ਕਰਨਾ ਪੈਣਾ।
ਹਾਲ ਲੈ ਲਾ
ਸੰਦੀਪ ਇਹਦਾ ਉਹਦੇ ਤੇ ਵੜ ਗਈ ਤੇ ਥਾਲ ਹੋਰ ਦੇਖ ਬੁੱਗਾ, ਇਹਦੇ ਤੇ ਤਾਂ ਚਿੱਟੇ ਕਾਲੇ ਪੀਲੇ ਜਿਹੇ ਨਿਸ਼ਾਨ ਹੈ।
ਹੋਰ
ਉਹ ਲਿਆ ਚੀਨੀ ਲਿਆ। ਮਹਿਕ ਨੂੰ ਮੈਂ ਕਿਹਾ ਤਾਂ ਕੰਬਲ ਲੈ ਕੇ ਆਊਗਾ ਉਹ।
ਗਿਆ ਨਾ
ਹਾਂ ਹਾਂ, ਗਿਆ ਤਾਂ ਹੈਗਾ।
ਆ ਲੋ ਜੀ, ਹਾਂ ਚਮਚਾ
ਚਮਚਾ ਵੀ ਦੇ ਯਾਰ।
ਤੇ ਮੈਂ ਘਰਾਂ ਦੀ ਡਿਊਟੀ ਵੀ ਲਾਉਣੀ ਆ ਇੱਥੇ, ਪਕੌੜੀਆਂ ਡੂਨੇ ਜੇ ਚ ਪਾਉਣ ਦਾ ਸਾਰਾ ਸਿਸਟਮ।
ਹਾਂ ਆ ਗਏ।
ਲਿਆਓ।
ਉਹ ਯਾਰ ਇੱਧਰ ਨੂੰ ਆਓ
ਆ ਜਾ, ਆ ਤਾਂ ਤੂੰ ਵੀ ਆ ਜਾ। ਗੱਲ ਤਾਂ ਸੁਣ, ਚਾਹ ਪਾਣੀ ਦਾ ਵੀ ਦੇਖਣਾ ਨਾ ਮਾੜਾ ਜਿਹਾ।
ਠੀਕ ਹੈ।
ਚਾਹ ਧਰਤੀ ਉਧਰ ਭਾਬੀ ਨੇ, ਦੋ ਕੁਰਸੀਆਂ ਚੱਕ ਲੈ ਜਾ, ਲੈ ਜਾ ਅੰਦਰ ਪਈਆਂ ਇੱਧਰ।
ਮੈਂ ਕੁਰਸੀਆਂ ਲੈਣ ਆਇਆ ਯਾਰ, ਦੋ ਕੁਰਸੀਆਂ ਪਰ ਹੀ ਬਹਿਣ ਵਾਲੇ ਆ।
ਤੇ ਉਹ ਤੈਨੂੰ ਦੱਸਣਾ ਤਾਂ ਵੀ ਕਿਆ ਕਿਆ ਕਰਨਾ ਸੀ ਮੈਂ। ਹੈਂ
ਖੱਬਾ ਤੇ ਟੱਕ ਲਿਆ ਮੈਂ ਦੋ।
ਹਾਂ, ਉਹ ਮਹਿਕ ਨੂੰ ਕਹਿਤਾ ਤਾਂ ਮੈਂ ਪਾ ਕਿੰਨੀ ਹਲਦੀ ਪਾਉਣੀ ਆ।
ਚੱਲ ਤੂੰ ਤੋੜ ਲਿਆ ਫਿਰ, ਥੋੜੀ ਜਿਹੀ ਰੱਖ ਦੇ ਬਸ ਨੂੰ। ਚਲ ਚੀਨੀ ਉਹਦੇ ਕੋਲ ਹੋਣੀ ਪਈ ਇੱਧਰ।
ਚੀਨੀ ਚੀਨੀ ਵੀ ਲਿਆ।
ਖੰਮਣੀ ਖੰਮਣੀ
ਲੱਡੂ ਇਹ ਰੱਖ ਲੈਣੀ।
ਉਹ ਯਾਰ ਚੀਨੀ ਹੁੰਦੀ ਹੈ ਵਿੱਚ ਦਾਣੇ, ਲੱਡੂ ਦਾ ਅਲੱਗ ਆ, ਚੀਨੀ ਦੇ ਦਾਣੇ ਹੁੰਦੇ।
ਮਿੱਠਾ ਚੀਨੀ ਉਹ ਸਾਈਡ ਪਰ ਚੀਨੀ ਰੱਖ ਦੀ ਹੁੰਦੀ ਆ।
ਹਾਂ, ਜਿਹੜਾ ਸਮਾਨ ਖੰਮਣੀ ਰੱਖ ਵਿੱਚ,
ਰੱਖਦੀ ਹੈ।
ਜਿਹੜਾ ਸਮਾਨ ਚਾਹੀਦਾ ਉਹ ਤਾਂ ਸਾਰਾ ਇਹ ਇਹ ਤਾਂ ਇਹ ਸਿਸਟਮ।
ਉਹ ਇੰਨਾ ਥੋੜਾ ਹੁੰਦਾ ਦੋ ਦਾਣੇ
ਅੱਛਾ, ਹਲਦੀ ਹੋ ਗਈ, ਚੀਨੀ ਹੋ ਗਈ, ਖੰਮਣੀ ਦੇ ਦੇ ਬੁੱਕੇ ਹੁਣ।
ਲਿਆਈ ਜੀ, ਲਿਆਈ ਲਿਆਈ।
ਹਾਂ, ਇਹਦੇ ਇੱਕ ਚਿੱਠੀ ਵਾਲਾ ਡੱਬਾ ਹੋ ਗਿਆ।
ਵਾਹਿਗੁਰੂ ਸਤਿਨਾਮ। ਰੱਖ ਲਾ ਹਾਂ ਮਾਸਟਰ ਆਈ ਕੱਢਣੀ ਮੈਂ
ਕਰ ਲੈਣੇ।
ਉਹਨਾਂ ਨੂੰ ਆ ਜਾਓ। ਦੇਖਿਓ,
ਉਹ ਕੋਈ ਗੱਲ ਨਹੀਂ,
ਹੋ ਜਾਣਾ ਇਕੱਠੇ ਕਰ ਲੈਣੇ ਦੁਬਾਰਾ।
ਚਲੋ ਟਾਈਮ ਸਹੀ ਹੋ ਲਿਖਣਾ ਕਰੋ ਸ਼ੁਰੂ। ਵਾਹਿਗੁਰੂ ਦਾ ਨਾਮ ਲੈ ਕੇ।
ਪਤਾ
ਵਾਹਿਗੁਰੂ
ਉੜਦਾ ਸਤਾਉਣਾ ਪੈਣਾ।
ਕਰਨਾ ਪੈਣਾ। ਕਿੱਧਰ ਗਿਆ ਕਾਲਾ ਬਾਈ?
ਆ ਗਿਆ, ਇੱਧਰ ਬਹਿ ਗਿਆ।
ਕੋਲ ਜੀ ਦਾਦੂ। ਸਤਿ ਸ਼੍ਰੀ ਅਕਾਲ ਜੀ।
ਹੁਣ ਉਹਨਾਂ ਨੂੰ ਸਰਦਾਰਨੀ ਦਾ ਨਾਮ ਸਰਦਾਰ ਜੀ ਦਾ।
ਹਾਂ, ਕੋਈ ਗੱਲ ਨਹੀਂ।
ਹਾਂ, ਬੇਨਤੀ ਗੱਲ ਇਹ ਹੈ ਕਿ ਆਪ ਜੀ ਦੇ ਸੁਪੁੱਤਰ
ਹੂੰ
ਸੁਪੁੱਤਰੀ, ਐਸੇ ਤਰੀਕ ਲਿਖਾਉਣੀ ਹੈ,
ਹੂੰ
ਢੁਕਵਾਂ ਸਮਾਂ ਹੈ
ਹੂੰ
ਬਸ। ਹਾਂ, ਕਰੀਏ ਸ਼ੁਰੂ। ਨੌ ਕੱਢ ਪਹਿਲਾਂ।
ਲੋ ਵਾਹਿਗੁਰੂ ਦਾ ਨਾਮ।
ਮਨਜੀਤ ਕੌਰ।
ਮਨਜੀਤ ਕੌਰ, ਸਰਦਾਰਨੀ ਮਨਜੀਤ ਕੌਰ।
ਹਾਂ,
ਸਰਦਾਰ ਰਜਿੰਦਰ ਸਿੰਘ ਰ ਹੈ, ਰਾ ਨਹੀਂ, ਰਾਰੇ ਨੂੰ ਕੰਨਾ ਨਹੀਂ ਹੈਗਾ, ਰਜਿੰਦਰ ਰ।
ਰਾਰੇ ਨੂੰ ਕਰਨਾ, ਰਾਰਾ ਜੱਜੇ ਸੇ ਹੈ।
ਹਾਂ,
ਤਾਂ ਬਹੁਤ ਮੋਟਾ ਹੈ,
ਉੱਪਰ ਹੱਥ ਹੱਥ ਥੋੜ੍ਹਾ ਜਿਹਾ ਉੱਪਰ ਰੱਖ ਕੇ ਲਿਖਾ।
ਹੱਥ ਤਾਂ ਉੱਪਰ ਹੈ, ਮੋਟਾ ਜ਼ਿਆਦਾ।
ਹਾਂ,
ਕੋਈ ਨੀ, ਕੋਈ ਨੀ, ਕੋਈ ਨੀ, ਚੱਲ
ਜੇ ਦੱਬ ਕੇ ਲਿਖੂ ਉਹਨਾਂ ਮੋਟਾ ਲਿਖਣਾ ਨਹੀਂ, ਨੋਕ ਜੋ ਲੱਗਣੀ ਥੱਲੇ। ਰਜਿੰਦਰ ਸਿੰਘ,
ਹਾਂ, ਗਾਹਾਂ ਸੁਪੁੱਤਰ
ਬ੍ਰੇਕ ਲਿਆਉਣੀ।
ਰਵਿੰਦਰ
ਰਵਿੰਦਰ ਸਿੰਘ, ਰਵਿੰਦਰ ਸਿੰਘ,
ਸਿੰਘ ਜਸਮੀਨ ਦੇ ਦਸ ਪਹਿਲਾਂ।
ਜਸਮੀਨ, ਜੱਜਾ ਸੱਸਾ, ਜੱਜੇ ਨੂੰ ਬੁਲਾਵਾਂ।
ਹੂੰ ਜਸ
ਮੀਨ
ਮੀਨ
ਜਸ
ਕੌਰ।
ਔਰ ਤਰੀਕ ਦਾ
ਤਰੀਕ ਆਪਣਾ
ਚਾਰ
ਚਾਰ ਚਾਰ ਬਾਰਾਂ
ਚਾਰ ਆ, ਹਾਂ, ਦੋ ਹਜ਼ਾਰ ਚੌਵੀ
ਬਾਰਾਂ
ਬਾਰਾਂ
ਚੌਵੀ,
ਚੌਵੀ
ਚੌਵੀ
ਦਸ ਦਸ ਵਜੇ,
ਬਰਾਤ
ਦਸ ਵਜੇ।
ਦਸ ਏ ਐਮ ਕਰ ਦਿਓ।
ਹੋਰ ਤਾਂ ਨਹੀਂ
ਇੱਕ ਵਾਰ ਹੁਣ ਸਾਰਿਆਂ ਨੂੰ ਦੱਸ ਦੋ ਪੜ੍ਹ ਕੇ ਉੱਚੀ।
ਪੜ੍ਹ ਕੇ ਸੁਣੋ।
ਹਾਂ,
ਸਿਗਨੇਚਰ ਹੋਣਾ ਉਹਨਾਂ ਇੱਕ ਅੱਧੇ ਬੰਦੇ ਦੇ
ਉਹ ਬੱਚੇ ਇੱਥੇ ਹੈਗੇ ਪਏ ਹੋਣੇ।
ਹੁੰਦੇ ਹੁੰਦੇ ਚੱਲ ਰਹਿਣ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸੀ ਫੇਰ ਕਰਦਾ ਮੈਂ ਤੁਹਾਨੂੰ ਚਿੱਠੀ।
ਸਾਹਿ ਚਿੱਠੀ ਆਵੋ ਸੱਜਣੋ ਹਉ ਦੇਖਾਂ ਦਰਸ਼ਨ ਤੇਰਾ ਰਾਮ। ਸਤਿਕਾਰਯੋਗ ਸਰਦਾਰਨੀ ਮਨਜੀਤ ਕੌਰ ਅਤੇ ਸਰਦਾਰ ਰਜਿੰਦਰ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਰਵਿੰਦਰ ਸਿੰਘ ਅਤੇ ਸਾਡੀ ਸੁਪੁੱਤਰੀ ਜੈਸਮੀਨ ਕੌਰ ਦੇ ਗ੍ਰਹਿਸਥ ਧਰਮ ਵਿੱਚ ਪਵਿੱਤਰ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ ਚਾਰ ਬਾਰਾਂ ਚੌਵੀ ਨੂੰ ਨਿਯਤ ਹੋਇਆ ਹੈ ਅਤੇ ਜੰਝ ਦਾ ਸਮਾਂ ਦਸ ਵਜੇ ਸਵੇਰੇ ਹੋਵੇਗਾ। ਸੋ ਆਪ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਝ ਲਾੜੇ ਨਾਲ ਸੋਹੇ ਪਰਖ ਮੋਹਣੀਆਂ ਲਾਇਆ ਦੇ ਗੁਰਵਾਕ ਅਨੁਸਾਰ ਜਾਂਝੀਆਂ ਨਾਲ ਠੀਕ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ, ਤਾਂ ਜੋ ਕਿ ਆਪਣਾ ਕਾਰਜ ਸਮੇਂ ਸਿਰ ਸੰਪੂਰਨ ਹੋ ਸਕੇ। ਅਸੀਂ ਆਪ ਜੀ ਦੇ ਅਤਿ ਧੰਨਵਾਦੀ ਹੋਵਾਂਗੇ। ਦਰਸ਼ਨ ਅਭਿਲਾਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤਾ ਜੀ।
ਸਿਗਨੇਚਰ ਹੋਣੇ ਥੋੜ੍ਹੇ ਜਿਹੇ ਥੱਲੇ, ਥੱਲੇ ਹੀ ਹੁੰਦੇ ਉਹਨਾਂ ਦੇ
ਕਾਬਰ ਕਿਹਦੇ ਬਾਰੇ ਹੋਣੇ ਆ? ਐ ਲਾਈਨ ਪਰ
ਲਾਈਨ ਦੇ ਉੱਪਰ।
ਨਾ ਚੈੱਕ ਕਰ ਦੋ। ਇਹਦੇ ਕੋਲੋਂ ਕਰਦੇ ਕਹਾਂ ਬਸ।
ਮੈਂ ਤਾਂ ਕੋਲ ਕਰ ਦੋ ਬਸ। ਚੱਲ ਤੂੰ ਮਾਰ ਦੇ ਰਾਜੂ ਬਾਈ। ਲਓ ਜੀ।
ਉਹ ਵੀ ਲੱਗਦਾ ਪਤਾ ਕਿਆ ਹੈ ਪੂਰੇ ਘਰ ਫਸੀ ਜਾਂਦਾ।
ਹੂੰ
ਉੱਪਰ ਹੱਥ ਮਾੜਾ ਜਿਹਾ ਬਚਾ ਕੇ ਰੱਖੋ ਜੀ।
ਬਸ ਬਾ ਮੁੜਿਆ ਹੁਣ ਇੰਨੇ ਕਹਾਂ ਸਾਰੇ ਹਾਂ
ਛਾਣ ਲਓ, ਛਾਣ ਲਓ।
ਉੱਪਰ ਹੱਥ ਬਚਾ ਕੇ ਰੱਖੀ ਮਾੜਾ ਜਿਹਾ।
ਫਿਰ ਮੈਂ ਕਿਆ ਕਰਾਂ?
ਬਸ ਹੁਣ ਇਹਨੂੰ ਕਰ ਕੰਮਣੀ ਗੱਲ ਲਪੇਟ ਵਿੱਚ ਰੱਖ ਦੂੰਗੇ ਇਹਨੂੰ।
ਲਾ ਫੜ।
ਹੁਣ ਸਾਰੇ ਸਿਸਟਮ ਮਾੜਾ ਮੋਟਾ ਦਾਣਾ ਦੂਣਾ ਲਾ ਲਓ।
ਡੈਡੀ ਦੇ ਵੀ ਕਰਵਾ ਦੇਣਾ ਉੱਧਰ ਸਾਨ ਹੋਰ ਕਰਵਾ ਦੇ, ਮਗਰ ਫੇਲ ਹੈਗੇ ਆ, ਕਰਵਾ ਦਿਓ ਦੋ ਤਿੰਨ ਸਾਨ ਹੋਰ।
ਚੱਲ ਕੋਈ ਨਹੀਂ,
ਸਾਰਿਆਂ ਦੇ ਕਰਾ ਦਵਾਂ। ਇੰਨੇ ਨਹੀਂ ਹੋਣੇ ਹੈਗੇ, ਬਹੁਤ ਥੋੜੇ ਜਿਹੇ ਹੋਏ।
ਲਿਆ ਮੈਂ ਕਰ ਦਿੰਦਾ।
ਸਰਬਜੀਤ ਤੂੰ ਕਰ।
ਇਹਦੇ ਵਿੱਚ
ਹੱਥ ਬਚਾ ਕੇ ਰੱਖੀ।
ਚਲ
ਚੱਲ ਹੋ ਗਿਆ ਬਸ ਠੀਕ।
ਪਾਣੀ ਲਾਉਣਾ ਪਊਗਾ ਮਾੜਾ ਜਿਹਾ।
ਲੱਗਦਾ ਮੈਨੂੰ ਆ ਪਿਆ ਤੁਪਕਾ ਜਿਹਾ ਦੇਖ ਵਿੱਚ ਹੈਗੇ ਥਾਲ ਦੇ ਵਿੱਚ ਲੱਗੇ ਪਏ ਲੈ ਲੈ ਨਾਲ
ਹਾਂ
ਚਲ
ਹੋਰ ਲਾ ਲਾ ਉੱਧਰ ਦੇ ਉਹਦੇ ਨਾਲ ਤੇ। ਹਾਂ
ਵਾਹਿਗੁਰੂ ਸੱਚੇ ਪਾਤਸ਼ਾਹ। ਚਲ ਨਹੀਂ ਬਸ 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 ਬਈ ਬਸ
ਬਹੁਤ
ਕੰਮਣੀ ਕੰਮ
ਆ ਖੰਮਣੀ ਆ ਲੋ, ਆ ਖੰਮਣੀਆਂ ਹੋਰ ਵੀ ਪਈਆਂ
ਇਹ ਰੰਗ ਨੂੰ ਨਾ ਖਰਾਬ ਕਰਿਆ
ਪੂਰੀ ਆ
ਵਿੱਚ ਰੱਖ ਦਿਓ।
ਹਨਾ।
ਹਾਂ
ਪੂਰੀ ਆ ਜੂਗੀ ਤੇ ਉਹ ਕੰਮਣੀ ਲੈ ਲੈ। ਮੈਂ ਕਹਿੰਦਾ
ਪਹਿਲਾਂ ਉਹਨੂੰ ਹੋਰ ਲੈ ਲਾ, ਮੈਂ ਇਹਨੂੰ ਪਹਿਲਾਂ ਲਪੇਟ ਲਵਾਂ।
ਆ ਪਈ ਖੰਮਣੀ ਦਾ ਹੋਰ ਆ।
ਚਲ ਬਸ ਇੰਨੀ ਕੁ ਲੈ ਲਾ, ਜ਼ਿਆਦਾ ਨਹੀਂ।
ਇਹ ਟੁੱਟ ਜੂ, ਟੁੱਟ ਗਈ।
ਨਹੀਂ ਹੇਠਾਂ ਰੱਖ ਦੇ ਬਈ ਕੱਬਾ ਹੇਠਾਂ ਰੱਖ ਦੇ।
ਗੱਠੇ ਦੇ ਲਾ ਆਹ ਨੂੰ ਗੱਠ ਦੇ ਲਾ ਕੰਮਣੀ ਜੇ ਲੋਈ
ਇਹਨੂੰ ਗੱਲ ਗੱਠ ਦੇ ਕੇ ਨਾ ਤਾਂ ਤਾਂ ਹੋਣੀ ਹੈ ਘੁੰਮਣੀ ਉਹ, ਤਾਂ ਹੀ ਤੈਨੂੰ ਮੈਂ ਹਾਂ ਹਾਂ ਇੱਕ ਜਗ੍ਹਾ ਗੱਠ ਦੇ ਲੈ ਜਿਹੜੀ ਰਹੇ ਇਹਦੇ ਉੱਪਰਲੇ ਪਾਸੇ।
ਚਲ
ਇੱਥੇ ਰੱਖ ਕੇ ਇਹਦੇ ਉੱਪਰ ਨੂੰ ਗੱਠ ਦੇ ਦੇਣੀ ਦੂਏ ਤਰ੍ਹਾਂ ਵੀ।
ਇਹਨੂੰ ਮੈਂ ਹੇਠਲੇ ਪਾਸੇ ਰੱਖਾਂ ਉਰੇ ਹਨਾ।
ਇਹਨੂੰ ਟਿਕਾਣੇ ਦੇ ਡੱਬਾ ਵੀ ਬੰਦ ਹੋਣਾ ਚਾਹੀਦਾ ਫਿਰ।
ਨਹੀਂ, ਡੱਬਾ ਤਾਂ ਬੰਦ ਹੋ ਜਾਊਗਾ ਤੇਰਾ, ਇਹ ਉੱਪਰ ਅੱਖਰਾਂ ਪਰ ਨਾ ਜਾਵੇ।
ਹਾਂ
ਤਕਰੀਬਨ ਠੀਕ ਹੈ, ਮੁੱਕ ਗਏ। ਬਸ ਜੀ ਬਸ।
ਬਸ ਬਈ ਬਸ ਹੇਠਾਂ ਚੱਲ ਠੀਕ ਹੈ। ਹਾਂ ਠੀਕ ਹੈ ਚੱਲ ਚੱਲ।
ਚਲ ਇਹਨੂੰ ਵਿੱਚੇ ਰੱਖਣੇ ਆ, ਹੈਗਾ ਵਿੱਚ ਮਿੱਠਾ ਰੱਖਿਆ ਵਾ।
ਮੈਂ ਕਿਹਾ ਮਿੱਠਾ ਮੁੱਠਾ ਵਿੱਚ ਹੈਗਾ ਸਾਰਾ। ਉਹਨੂੰ ਰੱਖ ਦੇ ਮਾੜਾ ਮੋਟਾ, ਜੇ ਦਾਣੇ ਰੱਖਣੇ ਆ ਦੋ।
ਵਾਹਿਗੁਰੂ ਸੱਚਾ ਪਾਤਸ਼ਾਹ।
ਹੋਰ ਲੈ ਕੁਝ ਹੈ ਨਹੀਂ।
ਨਾ ਬਸ ਆਹੀ ਠੀਕ ਆ।
ਨਹੀਂ, ਮੋਟਾ ਮੋਟਾ ਦੇ ਦੇਣਾ।
ਹੂੰ, ਚਲੋ ਜੀ, ਸੱਤ ਨਾ ਬਾਈ, ਇਹਦੇ ਪਰ ਵੀ ਬੰਦੇ ਖੰਮਣੀ ਜਿਹੀ ਲਪੇਟਦੇ ਉਹਦੇ ਪਰ ਹੁਣ
ਇਹ ਵੀ ਬਸ
ਗੱਠ ਨਾ ਹੋ ਗਈ ਇੱਕ।
ਗੱਠ ਨਹੀਂ ਦੇਣੇ ਆਪ ਇੱਕ ਦੋ ਗੜੇ ਦੇ
ਅੱਧੇ ਘੁਮਾ ਦੋ ਬਸ ਉੱਪਰ ਨੂੰ।
ਬਸ ਬਸ।
ਹੈ ਨਹੀਂ ਮਰ ਜਾਂਦਾ ਮੈਨੂੰ ਖੋਲਣਾ ਹੀ ਪਊਗਾ।
ਪਾ ਲਾ ਇਹਨੂੰ ਇਹਦੇ ਚ।
ਇਹ ਬੰਦ ਕਰਕੇ
ਇਹ ਖੋਲਣਾ ਤੇ ਹੈ ਪਰ
ਲਿਆ ਚਾਹ ਦੀ ਚੀਜ਼ਾਂ ਕਰੋ, ਬਸ ਚਾਹ ਪਿਲਾਓ।
ਹੂੰ, ਫੜ ਬਾਈ, ਤੁਹਾਨੂੰ ਚਾਹ ਹੀ ਨਹੀਂ ਵਿਚੋਲਾ ਸਾਹਿਬ ਜੀ। ਉਹ ਲੈ ਆਈ ਸਰਬਜੀਤ ਇੱਧਰ ਯਾਰ, ਮੇਨ ਬੰਦਾ ਤਾਂ ਰਹਿ ਗਿਆ ਚਾਹ ਤੇ ਬਿਨਾਂ।
ਉਹਨੇ ਉਹਨੇ ਨਾਲ ਹੌਲੀ ਹੌਲੀ ਪਾਣੀ ਕਰਨ ਲੱਗ ਗਿਆ।
ਕੋਈ ਕਹਿੰਦਾ ਮੇਨ ਬੰਦਾ ਤਾਂ ਰਹਿ ਗਿਆ ਚਾਹ ਤੇ ਬਿਨਾਂ।
ਇਹ ਕਹਿੰਦਾ ਸਪੈਸ਼ਲ ਬਣਾਉਣੀ ਹੈ।
ਨਾ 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 ਨਾ, ਹੁਣ ਜਾ ਹੋਰ ਬੈਠਾ,
ਦੁੱਧ ਤਾਂ ਨਹੀਂ ਪੀਂਦਾ, ਪੁੱਛ ਵੀ ਲਓ, ਦੁੱਧ ਤਾਂ ਨਹੀਂ ਪੀਂਦਾ।
ਦੁੱਧ ਪੀਂਦਾ ਤਗੜਾ ਤਾਂ ਹੀ ਇੰਨਾ। ਹਾਂਜੀ,
ਜਿਹਨੂੰ ਪਹਿਲਾਂ ਦੇਣੀ ਚਾਹੀਦੀ ਉਹਨੂੰ ਤੁਸੀਂ ਬਾਅਦ ਚ ਦੇ ਰਹੇ ਹੋ, ਮੈਨੂੰ ਐਂ ਦੱਸੋ।
ਨਾ ਨਾ, ਉਹ ਤਾਂ ਹੁਣ ਸਾਡੇ ਕੋਲ ਅੱਧਾ ਘੰਟਾ ਜੇ ਪਹਿਲਾਂ।
ਨਹੀਂ ਨਹੀਂ, ਆਖਰੀ ਤਾਂ ਵਿਚੋਲੇ ਦੀ ਪੂਰੀ ਸੇਵਾ ਕਰੋ, ਮੈਂ ਤੁਹਾਨੂੰ ਦੱਸਾਂ।
ਨਾ ਨਾ, ਵਿਚੋਲਾ ਤਗੜਾ ਕਰ ਦੇਣਾ ਸੀ ਵਿਆਹ ਵਿਆਹ ਚ ਹੁਣ।
ਤਕੜਾ ਹੁੰਦਾ ਨਹੀਂ ਦਿਖਦਾ ਮੈਨੂੰ, ਕਿਹੜੀ ਭਰੀ ਪਈ ਔਰ ਆ ਕਰਤੀ ਖਾਣੇ ਮਿੱਠਾ ਖਾਣੇ ਦੇ।
ਹਾਂ, ਨਾ ਨਾ, ਤਗੜਾ, ਉਹ ਤਗੜਾ।
ਇਹਨੇ ਇਹਨੇ ਗਾਹਾਂ ਵੀ ਇਹਨੇ ਗਾਹਾਂ ਵੀ ਦੇਖਣਾ, ਪੱਕੀ ਗੱਲ ਹੈ ਇਹਦੀ। ਠੀਕ ਹੈ ਗੱਲ ਹੈ।
ਹਾਂ, ਟੋਟੇ ਭੁੱਖ ਰੱਖ ਕੇ ਜਾਣਾ ਪੈਣਾ।
ਔਰ ਇਹਨੇ ਮਾਨ ਤਾਨ ਰੱਖ ਲਿਆ ਉੱਥੇ ਵੀ ਖਾਣਾ ਜਾ ਕੇ।
ਤਾਂ ਹੀ ਜਿਹੜਾ ਖਾਧਾ ਪੀਤਾ ਲੱਗਦਾ ਨਹੀਂ ਹੈਗਾ। ਘੌਲ ਦਾ ਸਾਰਾ ਤੁਸੀਂ ਤਾਂ ਕਹਿਣਾ ਦੁੱਧ ਇਕੱਠਾ ਕਰਕੇ ਲਿਆ ਕੇ ਮੈਂ ਮਾਲਾ 'ਚ ਦੇ ਜਾਣਾ ਹੈ ਨਾ।
ਉਹ ਸਾਡੇ ਮਾਲਾ ਹੀ ਪਾ ਜਾਂਦੇ, ਸਾਡੀ ਤੇ ਵਜਣ।
ਨਾ ਠੀਕ ਆ। ਆਈਓ ਨਹੀਂ ਵਿਚੋਲੇ ਨੂੰ ਚਾਹ ਚੀਮੇ ਤਾਂ ਫੜਾਈਓ ਨਹੀਂ। ਅੱਛਾ, ਗਰਮ ਗਰਮ ਲੈਣ ਗਏ ਪਾਉਣ ਬਾਈ, ਗਰਮ ਗਰਮ ਦੁੱਧ ਪਾ ਕੇ ਲਿਆਉਂਗੇ, ਟੈਨਸ਼ਨ ਨਹੀਂ ਲੈਣੀ ਹੈਗੀ।
ਪਾਣੀ ਵਾਲਾ, ਪਾਣੀ ਵਾਲਾ
ਹੈਂ, ਪਾਣੀ ਵਾਲਾ ਦੁੱਧ ਨਹੀਂ ਸਾਡੇ ਨਹੀਂ ਹੈਗਾ, ਪਾਣੀ ਵਾਲਾ ਦੁੱਧ ਸਾਡੇ ਤਾਂ ਪਿਓਰ ਆ।
ਪਾਣੀ ਵਾਲਾ ਤਾਂ ਉੱਥੇ ਹੋ ਜਿਹੜੀ ਡੈਰੀ ਤੇ ਲਿਆਉਂਗਾ।
ਹਾਂ, ਉਰੇ ਨਹੀਂ, ਉਰੇ ਤਾਂ ਪਿਓਰ ਆ ਭਾਈ। ਹੁਣ ਤਾਂ ਡੈਰੀ 'ਚ ਪਾਉਣਾ ਬੰਦ ਕਰਤਾ। ਹੁਣ ਵਿਆਹ ਵਿਆਹ ਤੱਕ ਜਿੱਦਣ ਵੀ ਤੂੰ ਆਇਆ, ਤੇਰੇ ਨੂੰ ਹੱਥ 'ਚ ਦੁੱਧ ਦਾ ਗਲਾਸ ਫੜਾ ਦੀ ਕਰਨਾ, ਪਚੇ ਤੈਨੂੰ ਨਾ ਪਚੇ ਉਹ ਗੱਲ ਵੱਖਰੀ ਆ।
ਪਰ ਉਹ ਰੂਲਾ ਮੇਰੇ ਕੋਲੋਂ ਕਰੀ ਜਾਂਦਾ ਏ,
ਉਹਦਾ ਲੱਗਣੀ ਬਸ ਛਕ ਬਸ
ਹਾਂ, ਕਿਆ ਗੱਲ,
ਕਹਿੰਦਾ ਨਹੀਂ ਮੈਂ ਖਾਣੇ ਨਹੀਂ ਕਹਿੰਦਾ।
ਛਕ ਦੇ ਬੈਠਾ ਹੁੰਦਾ,
ਮਰਜ਼ੀ ਆ ਭਾਈ ਤੇਰੀ, ਸਾਡਾ ਕਹਿਣਾ ਤਾਂ ਫਰਜ਼ੀ ਆ, ਬਾਕੀ ਤੇਰੀ ਮਰਜ਼ੀ।
ਛਕ ਲਿਆ ਅਸੀਂ ਜਿੰਨਾ ਛਕਣਾ।
ਹਾਂ।
ਲਓ ਜੀ, ਪਹੁੰਚ ਗਏ ਵਿਚੋਲਾ ਸਾਹਿਬ।
ਇੱਧਰ ਨੂੰ ਘੁੰਮ ਜਾ ਕਿੰਨੀ ਹੁਣ ਇੱਧਰ ਦੀ ਵੀ ਲੈ ਲੈ ਵਿੱਚ ਤੇਲ ਵਾਲੀ। ਉਹ ਇੱਧਰ ਇੱਧਰ ਲੈ ਹੁਣ ਮੰਮੀ ਤੇਲ ਚੋਂਦੀ ਸੀ, ਪਿੱਛੇ ਨੂੰ ਹੋ ਜਾ,
ਵੀਡੀਓਗ੍ਰਾਫਰ ਕੱਚਾ।
ਪਿੱਛੇ ਨੂੰ ਹੋ ਜਾ, ਪਿੱਛੇ ਨੂੰ ਹੋ ਜਾ, ਚੱਜ ਨਾ ਬਣਾ ਸਾਰੀ ਐਨ। ਨਹੀਂ ਨਹੀਂ ਮੰਮੀ ਚੌਕੀ। ਚੱਲ ਹੁਣ ਅੰਦਰ ਨੂੰ ਲਾ ਕੇ ਸਾਰਾ ਹੁਣ ਸਾਰੇ ਬਣਾ ਦੇ ਇੱਕ ਵਾਰੀ ਸਾਰਿਆਂ ਦੀ ਹੋਈ। ਚਲੋ ਹੁਣ ਆਣ ਦੋ ਗੱਡੀ ਅੰਦਰ ਨੂੰ ਹੁਣ।
ਲਓ ਜੀ, ਅੱਜ ਜਿਹੜਾ ਸ਼ਗਨਾਂ ਭਰਾ ਦਿਨ ਸੀ, ਖੁਸ਼ੀਆਂ ਨਾਲ ਆ ਗਿਆ ਜੀ,
ਹੁਣ ਨਹੀਂ ਹੈ ਕਰਦਾ, ਹੁਣ ਮੇਨ ਹੈ ਮੁੱਖ ਉਹ ਘਰ ਦਾ ਵਾ ਜਾਣਾ।
ਜਿਹਨੂੰ ਕਹਿੰਦੇ ਨੇ ਸ਼ਾਹੀ ਚਿੱਠੀ, ਅੱਜ ਉਹ ਪਹੁੰਚੀ ਹੈ।
ਤੁਸੀਂ ਉੱਥੇ ਬੈਠ ਜਾਓ ਮਾਮਾ ਜੀ ਕੋਲ ਬੈਠ ਜਾਓ।
ਤੇ ਦੇਖੋ
ਸੰਦੀਪ ਮਾੜਾ ਫੋਨ ਤਾਂ ਲਿਆ,
ਕੋਈ ਪਤਾ
ਬੈਠ ਕੇ ਪਾਲੋ, ਬੈਠ ਕੇ ਬੈਠ ਕੇ
ਕੋਈ ਕੋਈ ਕੋਈ
ਤੁਸੀਂ ਬੈਠੋ ਨਾ, ਤੁਹਾਨੂੰ ਦੱਸਦਾ ਮੈਂ, ਉੱਥੇ ਬੈਠੋ, ਥੱਲੇ ਬੈਠ ਜਾਓ ਇੱਥੇ ਇੱਕ ਮਿੰਟ।
ਨਾਲ ਵੀ ਆਉਣਾ ਚਾਹੀਦਾ।
ਬੈਠਦੇ ਬੈਠਦੇ ਕੋਈ ਸਭ ਆ ਜਾਣੇ।
ਉਹ ਆਏ
ਇੱਧਰ ਨੂੰ ਦੇਖਿਓ ਜੀ।
ਉਹ ਚੁੱਪ। ਚੌਲਾਂ ਦੇ ਉਹਨਾਂ ਨੂੰ
ਹੂੰ ਮੈਂ ਲੇਟ ਕਰਦਾ ਬੁਲਾ ਦੇ।
ਇਹ ਫੜ।
ਹਾਂਜੀ ਹਾਂ ਬਣਾਓ ਜੀ ਹੁਣ। ਬੋਲੋ ਜੀ, ਰਿੰਕੂ ਹੋ ਜਾ ਤਿਆਰ ਵੀਰਾ ਹੁਣ। ਹੈਂ ਪੜ੍ਹਦੇ ਹੁਣ।
ਬਹਿ ਜਾ ਪੁੱਤ, ਜਾਓ ਤੁਸੀਂ ਉੱਥੇ ਦੇਵੀਓ।
ਉਹਦਾ ਇੱਥੇ ਬਹਿ ਜਾ ਉੱਧਰ। ਆ ਜਾ ਆ ਜਾ ਅੱਗੇ ਆ ਜਾ।
ਦੇਵੀਆਂ ਨੂੰ ਚਾਹੀਦੀਆਂ ਕੋਲ।
ਪਿੱਛੇ ਨੂੰ ਪਿੱਛੇ ਨੂੰ ਪਿੱਛੇ ਨੂੰ।
ਇੱਧਰ ਨੂੰ ਆ, ਇੱਧਰ ਆ ਜਾ ਪੁੱਤ।
ਚੈਨਲ ਬਣ ਗਿਆ ਫਿਰ।
ਆ ਰੱਖੋ ਤੇ ਮੁੰਡੇ ਨੂੰ ਫੜਾ ਦੇ।
ਪੜ੍ਹਨੇ
ਦੇ ਰਿੰਕੂ ਨੂੰ ਹੁਣ।
ਨਾ।
ਲੈ ਜਾ ਤੂੰ। ਚੱਲ ਬੈਠ ਜਾ।
ਏਕ ਓੰਕਾਰ ਸਤਿਗੁਰ ਪ੍ਰਸਾਦ। ਸਾਹਾ ਅਟਲ ਬਣਿਆ ਪੂਰਨ ਸੰਜੋਗ ਰਾਮ, ਸੁਖ ਸਮੂਹ ਭਇਆ ਗਿਆ ਵਿਜੋਗ ਰਾਮ। ਸਹਿ ਚਿੱਠੀ। ਆਵੋ ਸੱਜਣਾ ਆਓ ਦੇਖਾਂ ਦਰਸ਼ਨ ਤੇਰਾ ਰਾਮ। ਸਤਿਕਾਰ ਸਤਿਕਾਰਯੋਗ ਸਰਦਾਰਨੀ ਮਨਜੀਤ ਕੌਰ ਅਤੇ ਸਰਦਾਰ ਰਜਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਰਵਿੰਦਰ ਸਿੰਘ ਜੀ ਅਤੇ ਸਾਡੀ ਸੁਪੁੱਤਰੀ ਜੈਸਮੀਨ ਕੌਰ ਜੀ ਨੂੰ ਗ੍ਰਹਿਸਥ ਧਰਮ ਵਿੱਚ ਪਰਿਵਰਤਿਤ ਕਰਨ ਲਈ ਸ਼ੁਭ ਆਨੰਦ ਕਾਰਜ ਦਾ ਸ਼ੁਭ ਦਿਹਾੜਾ ਮਿਤੀ ਚਾਰ ਬਾਰਾਂ ਦੋ ਹਜ਼ਾਰ ਚੌਵੀ ਦਾ ਨਿਯਤ ਹੋਇਆ ਹੈ ਅਤੇ ਜੰਝ ਦਾ ਤੁਕਾ ਦਸ ਵਜੇ ਹੋਵੇਗਾ। ਸੋ ਆਪ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਝ ਲਾੜੇ ਨਾਲ ਸੋਹੇ ਪਰਖ ਮੋਹਣੀਏ ਲਾਇਆ ਦੇ ਗੁਰਵਾਕ ਅਨੁਸਾਰ ਜਾਂਝੀਆਂ ਨਾਲ ਠੀਕ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ, ਤਾਂ ਜੋ ਕਿ ਆਪਣਾ ਕਾਰਜ ਸਮੇਂ ਸਿਰ ਸੰਪੂਰਨ ਹੋ ਸਕੇ।
ਦੀਦੀ।
ਅਸੀਂ ਆਪ ਜੀ ਦੇ ਅਤੀ ਧੰਨਵਾਦੀ ਹੋਵਾਂਗੇ।
ਸਾਰੇ ਸਾਰੇ ਜਣੇ ਕਰਾ ਦਿਓ ਭਾਈ ਮੂੰਹ ਮਿੱਠਾ।
ਉਹ ਮੇਰੇ ਮਾਮੇ ਇਹ ਨਾ ਕਰ ਹੁਣ ਕਰਦੇ ਤੇ ਬਾਈ।
ਆਂਟੀ ਆ ਜਾਓ, ਆਂਟੀ ਆ ਜਾਓ।
ਰੋਟੀ ਤੂੰ ਖਵਾ ਲਈ ਅੱਜ ਮੁੰਡੇ ਨੂੰ। ਖਾ ਲੈ ਯਾਰ, ਨਹੀਂ ਉਧਰ ਨਹੀਂ ਹੁੰਦੀ, ਡਰਨਾ।
ਲੋਕਾਂ ਵੀ ਤਾਂ ਖਿਲਾਉਂਦੇ ਹੀ ਇਹ।
ਅੱਜ ਅੱਜੇ ਖਾਣਾ ਆ ਜਾ, ਖਾ ਸਾਬਤਾ ਹੀ ਹੁਣ।
ਖਾ ਲਓ ਭਾਈ ਰੋਟੀ।
ਕਰ ਲੋ ਕਰ ਲੋ ਸਾਰੇ ਸ਼ਗਨ ਸ਼ਾਸਤਰ ਕਾਨ ਹੋ ਕੇ।
ਆ ਲੇਟ ਹੋ ਗਿਆ, ਮੈਂ ਚੇਤਾ
ਆ ਥੋੜਾ ਖਾ ਲਓ ਥੋੜਾ।
ਆਪਣੀ ਫੋਟੋ ਦੇਖ ਦੇਖ ਕੇ ਖਾ ਰਿਹਾ ਇਹ।
ਜ਼ਿਆਦਾ ਨਹੀਂ। ਉਹ ਦੋ ਜਣੇ ਦੇਖ ਕੇ ਖਾ ਲਓ, ਇੱਕ ਦੋਨੋਂ ਉਧਰ ਦੇਖ, ਫੋਟੋ ਦੇਖ ਲੈ ਮਾੜੀ ਜਿਹੀ।
ਕਰੀ ਹੋਈ ਹੈ ਜੀ ਇਸੀ ਕਰਕੇ।
ਵਿਆਹ ਤਾਂ ਰਸਗੁੱਲਿਆਂ ਵਰਗਾ ਕਰ ਦੇਣਾ।
ਵਧਾਈ ਹੈ ਭਾਈ ਸਾਹਿਬ।
ਅੱਜ ਵਿਆਹ ਵਾਲੇ ਦੇਖੀ ਪੂਰੇ ਲੱਡੂ ਖਾਣੇ।
ਖਾ ਲਓ ਭਾਈ, ਖਾ ਲਾ।
ਆ ਗਿਆ ਹੁਣ, ਆਇਆ ਆ ਗਿਆ ਮੁੰਡੇ।
ਲਿਓ
ਆਇਓ ਜੀ, ਆਇਓ ਆਇਓ ਆਇਓ।
ਉਹ ਤਾਂ ਇਹਦੇ ਨਾਲ ਇਹਦੇ ਨਾਲ ਉੱਠ ਉੱਠ, ਇਹਦੇ ਨਾਲ ਆ ਜਾ।
ਜਿਹੜੇ ਦੂਏ ਹੋ ਨਾ ਸ਼ਗਨ ਵਿੱਚ ਉਹ ਜਿਹੜੀ ਰਿਕੂ ਨੇ ਫੜੀ ਆ।
ਤਾਇਆ ਆਹ ਖਾ ਲੈ, ਤਾਇਆ ਆਹ ਖਾ ਲੈ, ਆਹ ਖਾ ਲੈ। ਬੜੇ ਪਰ ਨਾ ਬਾਬੂ।
ਨਾ ਥੋੜਾ ਥੋੜਾ
ਕੋਈ ਗੱਲ ਨਹੀਂ ਜੀ, ਟਿਕਾਓ ਇਹਨੂੰ ਖੁੱਲਾ ਜਿਹਾ ਰੱਖ ਕੇ।
ਹੂੰ।
ਆਇਓ ਜੀ,
ਵਧਾਈਆਂ ਭਾਈ ਭਾਈ ਦਾ ਮਾਂ ਵਿਆਹ ਦਾ ਟਾਈਮ ਆ ਗਿਆ।
ਆਇਓ ਜੀ ਫਿਰ ਹੋਰ।
ਲਾਪ੍ਰੀਤ, ਇਹ ਲਾਪ੍ਰੀਤ ਆ ਜਾ ਮਾਮੀ।
ਉਹ ਬੜੀ ਭਰਜਾਈ ਨੂੰ ਬੁਲਾ ਲਓ, ਗੁੱਸਾ ਆ ਜਾਵੇ ਕਿਤੇ।
ਇੱਕ ਮਿੰਟ ਇੱਧਰ ਕਰਿਓ।
ਇੱਕ ਮਿੰਟ ਜੀ,
ਮਾਮੂ ਜੀ, ਮੇਰੇ ਦੇਖੀ ਜਾਂਦੇ।
ਜਿਹੜਾ ਪਹਿਲਾਂ ਕਰਨਾ ਤਾਂ ਹੋਣ ਲੱਗਿਆ ਨਹੀਂ ਕਰਨਾ
ਇੱਧਰ ਕਰ ਆਓ ਪਿੱਛੇ ਤੇ।
ਅੱਧੀ ਚ।
ਓਏ ਕੈਮਰਾਮੈਨ ਪਰਫੈਕਟ ਨਹੀਂ ਨਾ।
ਠੀਕ ਹੈ, ਮੰਨ ਗਏ।
ਆਇਓ ਕਰ।
ਦਾਦੀ, ਮੈਂ ਅੰਦਰ ਨੂੰ।
ਸੁਰਮਾ ਪਾਉਣ ਨੂੰ ਲੇਟ ਹੋ ਜੀ। ਹਾਂ,
ਮੰਮਾ, ਰਸਗੁੱਲਾ ਦੇ ਦੋ।
ਹਾਂਜੀ,
ਚਾਚੂ ਤਾਂ ਹੀ ਖਾਣਾ, ਉਹ ਦੇਖਾ।
ਮੈਨੂੰ ਦੇ ਪਹਿਲੇ।
ਬਸ
ਚੱਕ ਲਓ ਨਿਆਣੇ, ਛਕ ਲਓ।
ਪੂਰਾ ਵੀ ਇੰਜ ਕਹਣਾ, ਮੂੰਹ ਮਿੱਠਾ ਕਰਨਾ, ਥੋੜਾ ਥੋੜਾ ਲੈ ਲਓ, ਡੱਬਾ ਨਾ ਖਾਲੀ ਕਰ ਦਿਓ। ਹਾਂ ਹਾਂ ਹਾਂ, ਤੈਂ ਖਾ ਲੈਣਾ, ਉਹਨਾਂ ਬਾਈ ਗੁੱਸਾ ਹੋ ਜਾਣੀ। ਹਾਂ
ਔਰ
ਆਪ ਵੀ ਇੰਨਾ ਕੇ ਤੋੜਦੀ ਆ। ਹਾਂ, ਲੱਟੇ ਖਾਂਦੀ ਆ ਮਿੱਠਾ।
ਬੜੀ
ਚਾਹ ਤਾਂ ਬਣ ਗਈ, ਪਾਣ ਲੱਗੇ। ਲੈ ਮੇਰਾ ਪੁੱਤ।
ਹੋਰ
ਹੋਰ
ਉਹ ਮਹਾਰਾਜ, ਕੋਈ ਘਰ ਦੀ ਚਾਹ ਤਾਂ
ਮੇਰੇ ਨਾਲ ਹੱਥ ਲਾ ਚਿੱਤ ਪੇ।
ਨਹੀਂ ਖਾਣਾ।
ਹਾਂ ਤਾਂ
ਦੀਦੀ,
ਮੈਂ ਨਿਆਣਾ ਡੱਬਾ ਦੇ ਦੋ ਥੋੜੀ ਖਾ।
ਲਓ, ਤੁਸੀਂ ਲਾਓ,
ਦੀਦੀ।
ਵਾਹ,
ਪਾ ਲਓ ਭਾਈ, ਤੁਸੀਂ ਵੀ ਲਾ ਲਓ।
ਕੋਈ ਨਾ,
ਰਹਿੰਦਾ ਤਾਂ ਨਹੀਂ ਹੁਣ
ਚੱਕ ਲਓ ਫੱਟਾ।
ਇੰਨੇ ਨਹੀਂ ਫੱਟੇ ਚੱਕ ਹੋਣੇ।